ਆਊਗਾ, ਪੁੱਛਿਆ ਈ ਲਾ ਕੇ ਫੋਨ। ਕਿੱਥੇ ਗਿਆ, ਕਿੱਥੇ ਆ? ਦੱਸ ਦੇ ਕਿੱਥੇ ਗਿਆ ਵਾ ਉਹ ਮੈਨੂੰ ਦੱਸ, ਕਿੱਥੇ ਗਿਆ ਵਾ?
ਉਹ ਆਂਦੇ ਗਿਆ ਆ।
ਕਿਹਨਾਂ ਗਿਆ, ਕਿਹਨਾਂ ਗਿਆ ਵਾ?
ਮੰਮੀ ਨਾਲ ਦੀ ਨਾਲ।
ਤੇ ਤੈਨੂੰ ਨਹੀਂ ਖੜਿਆ?
ਨਹੀਂ ਖੜਿਆ ਮੈਨੂੰ।
ਜੁੱਤੀਆਂ ਮਾਰੇਂਗਾ ਦੋ ਰੱਖ ਕੇ ਉਹਦੇ? ਉਹਨੂੰ ਫੋਨ ਲਾਇਆ ਈ?
ਨਹੀਂ ਲਾਇਆ ਉਹਨੂੰ।
ਤੂੰ ਆਹਨਾ ਮੈਂ ਲਾਇਆ ਫੋਨ।
ਲਾਇਆ ਉਹਨੂੰ ਮੈਂ ਫੋਨ।
ਕੀ ਆਂਦਾ ਸੀ?
ਆਂਦਾ ਆਉਣਾ ਏ।
ਤੇ ਚੀਜੀ ਆਂਦਾ ਲਿਆਉਂਗਾ?
ਹਾਂ, ਦੀਦੀ ਉਹ ਮੇਰੇ ਲਈ ਲਿਆਉਂਦਾ ਏ।
ਤੇਰੇ ਲਈ ਲਿਆਉਂਦਾ ਚੀਜੀ?
ਹਾਂ, ਮੈਂ ਘਰੇ ਲਊਂਗਾ।
ਤੂੰ ਘਰੇ ਰਵੇਂਗਾ?
ਹਾਂ।
ਤੇ ਦੀਦੀ ਵਾਸਤੇ ਚੀਜੀ ਕੀ ਆਂਦਾ ਸੀ?
ਦੀਦੀ ਵੀ ਉਹ ਦੀਦੀ ਲਈ ਲੈ ਕੇ ਆਏਗਾ।
ਦੀਦੀ ਲਿਆਊ ਕਿ ਨਹੀਂ? ਕਿ ਤੇਰੇ ਲਈ ਕੱਲੇ ਲਈ?
ਨਹੀਂ, ਦੀਦੀ ਲਈ ਵੀ ਲੈ ਕੇ ਆਊਗਾ।
ਲੈ ਕੇ ਆਊਗਾ?
ਹਾਂ, ਮੈंने ਵੀ ਲੈ ਕੇ ਆਊਗਾ।
ਤੇਰੇ ਲਈ ਵੀ ਲੈ ਕੇ ਆਊਗਾ?
ਹਾਂ।
ਤੇ ਤੇਰਾ ਪਾਪਾ ਤੈਨੂੰ ਲੈ ਕੇ ਨਹੀਂ ਗਿਆ? ਨਹੀਂ, ਤੇਰਾ ਪਾਪਾ ਨਹੀਂ ਤੈਨੂੰ ਲੈ ਕੇ ਗਿਆ?
ਗਾੜੀ ਭਰ ਗਈ ਆ।
ਨਹੀਂ, ਪਾਪਾ ਤੈਨੂੰ ਲੈ ਕੇ ਨਹੀਂ ਗਿਆ?
ਪਾਪਾ ਤਾਂ ਮੈਨੂੰ ਨਹੀਂ।
ਤੂੰ ਜਾਣਾ ਨਹੀਂ ਪਾਪਾ ਕੋਲ? ਐਨ ਮੂੰਹ ਕਰ। ਪਾਪਾ ਤੇਰਾ ਆਂਦਾ ਆ ਜਾ ਮੇਰੇ ਕੋਲ।
ਉਹ ਨਹੀਂ ਮੈਨੂੰ ਲੈ ਕੇ ਗਿਆ।
ਲੈ ਕੇ ਨਹੀਂ ਗਿਆ ਤੈਨੂੰ?
ਨਹੀਂ ਲੈ ਕੇ ਗਿਆ।
ਤੇ ਉਹ ਆਂਦਾ, ਤੂੰ ਆਂਦਾ ਜਾਂਦਾ ਨਹੀਂ, ਤੂੰ ਤੇ ਲੁਕ ਗਿਆ ਵੇਖ ਕੇ।
ਮੈਂ ਜਾਣਾ, ਜਾਣਾ ਏ।
ਜਾਣਾ ਪਾਪਾ ਕੋਲ?
ਹਾਂ, ਜਾਣਾ, ਜਾਣਾ ਮੈਂ।
ਜਾਣਾ ਵਾ ਪਾਪਾ ਕੋਲ?
ਹਾਂ।
ਉਹ ਤੈਨੂੰ ਲੈ ਕੇ ਨਹੀਂ ਗਿਆ।
नहीं, मुझे अभी जाना है।
ਅਭੀ ਜਾਣਾ ਵਾ?
हाँ।
ਕਹਿ ਪਾਪਾ ਕਿ ਮੈਨੂੰ ਲੈ ਕੇ ਜਾ।
हेलो पापा, ना देखता, मुझे अभी जाना है।
ਉਹ ਤੇ ਉਹ ਆਂਦਾ ਇਹ ਰੋਂਦਾ ਉੱਥੇ।
नहीं, मैं नहीं ਰੋਂਦਾ।
ਉੱਥੇ ਖੇਡਦਾ ਨਾ? ਹਾਂ।
ਹਾਂ।
ਕਾਹਦੇ ਨਾਲ ਖੇਡਦਾ ਨਾ, ਕਾਹਤੇ? ਬਾਜੀਆਂ ਨਾਲ?